ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਆਪਾਂ ਜੀ ਸੂਟ ਕੱਢਣ ਲੱਗ ਰਹੇ ਸੀਗੇ, ਸ਼ਾਮ ਦਾ ਟਾਈਮ ਹੈ ਜੀ, ਇੱਥੇ ਸੂਟ ਕੱਢੀ ਜਾਂਦੇ ਆਪਾਂ। ਥੋੜਾ ਜਿਹਾ ਰਹਿ ਗਿਆ ਸੀ ਆਪਣਾ ਸੂਟ। ਹੁਣ ਇਹ ਕਹਿੰਦੀ ਕਲਰ ਚੇਂਜ ਕਰੋ। ਇਹ ਸਾਰਾ ਕੁਝ ਦੱਸਦੇ ਜੀ, ਆਟੋਮੈਟਿਕ ਮਸ਼ੀਨ ਹੈ ਵੀ ਕਲਰ ਚੇਂਜ ਕਰੋ। ਹੁਣ ਆਪਾਂ ਕਲਰ ਪਹਿਲਾਂ ਸਿਲੈਕਟ ਕਰਕੇ ਲਗਾ ਦਿੰਨੇ ਆ। ਹੁਣ ਆਪਣਾ ਕੱਲਾ ਗ੍ਰੀਨ ਰਹਿ ਗਿਆ ਪਾਉਣ ਵਾਲਾ ਇੱਕ ਕਲਰ। ਇਹ ਦੇਖੋ, ਕੱਲਾ ਗ੍ਰੀਨ ਰਹਿ ਗਿਆ। ਇਹ ਗ੍ਰੀਨ ਦਿਖਾ ਰਹੇ ਵੀ ਗ੍ਰੀਨ ਪਾਓ। ਹੁਣ ਟਾਈਮ ਇੱਥੇ 5 ਵੱਜਣ ਵਾਲੇ ਹੋ ਰਹੇ ਨੇ ਜੇ। ਆਪਾਂ ਮਾੜੇ ਮਾੜੇ ਨਾਲ ਲੇਟ ਹੋ ਜਾਂਦੇ ਡੰਗਰਾਂ 'ਚ ਜਾਣ ਤੋਂ। ਫਿਰ ਐਂ ਹੁੰਦਾ ਸਵੇਰੇ ਅਸੀਂ 10, 10:30 ਵਜੇ ਸੰਨੀ ਕਰਕੇ ਇਹਨਾਂ ਨੂੰ ਪੂਰਾ ਦਾਣਾ ਦਵਾਣਾ ਸਾਰਾ ਪਾ ਕੇ ਇਹਨਾਂ ਨੂੰ ਰਜਾ ਕੇ ਬਿਠਾ ਦਿੰਦੇ ਆ। ਹੁਣ ਜਾ ਕੇ ਠਾਈਆਂ ਨੇ ਜੀ ਆਪਾਂ, ਆਪਣੇ ਮੱਝਾਂ ਉੱਠਦੀਆਂ ਨਹੀਂ ਉਹਨਾਂ ਟਾਈਮ, ਜਿੰਨਾ ਟਾਈਮ ਆਪਾਂ ਜਾਈਏ ਨਾ ਇਹਨਾਂ 'ਚ ਰੱਜੀਆਂ ਪੁੱਜੀਆਂ ਨਹੀਂ। ਇੱਥੇ ਥੋੜਾ ਜਿਹਾ ਰਹਿ ਗਿਆ ਸੀ ਆਪਣਾ ਸੂਟ, ਮੈਂ ਕਿਹਾ ਇਹ ਪੂਰੀ ਕਰ ਦਈਏ। ਥੋੜਾ ਜਿਹਾ ਅੱਗੇ ਹੋਰ ਜੁਆਇੰਟ ਲੱਗੂਗਾ ਇਸ ਦਾ ਤੀਜਾ। ਦੋ ਜੁਆਇੰਟ ਲੱਗ ਚੁੱਕੇ ਨੇ ਇਸ ਦੇ, ਤੀਜਾ ਜੁਆਇੰਟ ਹੋਰ ਲੱਗੂਗਾ। ਦੇਖੋ ਜੀ, ਫਿਰ ਉਹਦੇ ਉੱਪਰ ਪੈਣਗੀਆਂ ਇਹ ਵਾਲੀਆਂ ਬੱਤਕਾਂ। ਇਹ ਹੈ ਜੀ ਇਹਦੀ ਬਾਜੂ ਦਾ ਡਿਜ਼ਾਈਨ ਤੇ ਇੱਧਰ ਵੇਲ ਪੈ ਰਹੀ ਹੈ ਇੰਨੀ ਕੁ, ਇੱਕ ਜੁਆਇੰਟ ਹੋਰ ਲੱਗੂਗਾ ਇਸ ਦੇ ਉੱਪਰ। ਇਹ ਘੇਰੇ ਦਾ ਹੋ ਜਾਊਗਾ, ਇਹਦੇ ਉੱਪਰ ਵੀ ਬੱਤਕਾਂ ਹੀ ਪੈਣਗੀਆਂ ਫਿਰ ਘੇਰੇ ਦੇ ਉੱਪਰ। ਜੇ ਸੂਟ ਤਿਆਰ ਹੋ ਗਿਆ ਫਿਰ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਉੱਪਰ ਬੱਤਕਾਂ ਪੈਣਗੀਆਂ। ਘੇਰੇ ਤੇ ਸਿੰਪਲ ਇੱਕ ਲਾਈਨ ਹੀ ਹੈ ਆ ਬਾਜੂ ਦੇ ਉੱਪਰ, ਤੇ ਘੇਰੇ ਤੇ ਬਹੁਤ ਚੌੜਾ ਘੇਰਾ ਬਣੂਗਾ ਇਸ ਦਾ। ਆਪਾਂ ਜੰਨੇ ਜੀ ਪਸ਼ੂਆਂ ਦਾ ਕੰਮਾਂ ਨੂੰ ਵੀ ਲੇਟ ਹੋ ਜਾਂਦਾ 10 ਮਿੰਟਾਂ ਨਾਲ। ਸੁੱਖ ਨਾਲ ਤਿੰਨ ਮੈਸਾਂ ਦੀ ਧਾਰ ਹੈ ਜੀ, ਕੱਢਦੇ ਕਵੇਲਾ ਹੋ ਜਾਂਦਾ ਹੈਗਾ। ਫਿਰ ਦੋਜੀ ਵੀ ਆ ਜਾਂਦਾ, ਲੇਟ ਹੋ ਜਾਂਦੇ, ਫਿਰ ਉਹਨੂੰ ਕਹਿਣਾ ਔਖਾ ਹੋ ਜਾਂਦਾ, ਭਾਈ ਖੜ ਜਾ। ਜੇ ਆਪਾਂ ਮਸ਼ੀਨ ਚਲਾ ਲੈਂਦੇ ਫਿਰ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਥੋੜਾ ਜਿਹਾ ਬਸ ਇਹ ਪੂਰਾ ਹੋ ਜੇ, ਪੂਰਾ ਹੋ ਜੇ, ਕਰਦੇ ਕਰਦੇ 10-20 ਮਿੰਟ ਉੱਤੇ ਥੱਲੇ ਹੋ ਹੀ ਜਾਂਦੇ ਨੇ। ਕਈ ਵਾਰ ਸਾਡਾ ਪਤਾ ਨਹੀਂ 4:30, 4:45 ਵੀ ਡੰਗਰਾਂ 'ਚ ਵਗ ਜਾਂਦੇ ਆ। ਜਿੱਦਣ ਮਾੜਾ ਜਿਹਾ ਕੰਮ ਹੋਵੇ ਮਸ਼ੀਨ ਦਾ, ਉਦਣ ਅਸੀਂ ਲੇਟ ਵੀ ਹੋ ਜਾਂਦੇ ਆ। ਚਲੋ ਜੀ, ਹੁਣ ਆਪਾਂ ਡੰਗਰ ਪਸ਼ੂਆਂ ਦਾ ਕਰ ਲਈਏ ਕੰਮ। ਮਸ਼ੀਨ ਦਾ ਆਪਣੀ ਦਾ ਕੰਮ ਹੋ ਗਿਆ ਪੂਰਾ, ਇਹਨੂੰ ਕਰਤੀ ਜੀ ਆਪਾਂ ਬੰਦ। ਹੁਣ ਆਪਾਂ ਕਰਦੇ ਆਪਣੇ ਡੰਗਰਾਂ ਦਾ ਕੰਮ, ਇਹਨੂੰ ਫਿਰ ਦੇਖਾਂਗੇ ਜੀ ਰਾਤ ਨੂੰ। ਝੱਟ ਜੀ ਲਾ ਦਾਂਗੇ ਰੋਟੀ ਤੋਂ ਬਾਅਦ, ਰੋਟੀ ਰੂਟੀ ਖਾ ਕੇ ਆਪਾਂ ਇੱਕ ਝੱਟ ਤੇ ਫੇਰ ਲਾ ਦਾਂਗੇ। ਫਿਰ ਆਹ ਸੂਟ ਨੇੜੇ ਲੱਗ ਜੂਗਾ, ਕੱਲ ਤੱਕ ਇਹ ਸੂਟ ਵਰਕ ਹੋ ਜੂਗਾ। ਆਪਣੀ ਵੀਡੀਓ ਵਿੱਚ ਜੀ ਐਡ ਆਉਂਦੀ ਹੈ, ਉਹ ਐਡ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ, ਐਡ ਪੂਰੀ ਦੇਖ ਲਿਆ ਕਰੋ। ਉਸ ਨਾਲ YouTube ਦੇ ਕੁਝ ਡਾਲਰ ਵਗੈਰਾ ਜੁੜਦੇ ਨੇਗੇ, ਤੇ ਉਸ ਕਰਕੇ ਪਲੀਜ਼ ਤੁਸੀਂ ਐਡ ਪੂਰੀ ਦੇਖ ਲਿਆ ਕਰੋ। ਨਾਲੇ ਤੁਸੀਂ ਵੀਡੀਓ ਵਿੱਚੋਂ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਨਾਲੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਓ ਜੀ ਸਬਸਕ੍ਰਾਈਬ।
ਝੂਠ ਬੋਲੇ ਪਊ ਆਪਕਾ ਕੇ। ਆਪਣਾ ਤੇਰੇ ਚਾਚੇ ਨੂੰ ਫੋਨ ਵੀ ਨਹੀਂ ਲਾਇਆ। ਖਾ ਨਹੀਂ ਦੱਸ।
ਖੜ ਜੋ, ਇਹਨਾਂ ਨੂੰ ਹੁਣ ਕਾਹਲੀ ਲੱਗ ਗਈ 10 ਮਿੰਟਾਂ ਨਾਲ।
ਇਹ ਵੀ ਨਹੀਂ ਅਸੀਂ ਲੇਟ ਹੋਣਗੇ ਅੱਜ।
ਇਹਦੇ ਰੱਸਾ ਪਾਉਣ ਵਾਲਾ ਗਈ ਉਹ।
ਹੋਰ ਇਹ ਵਿਚਾਰੇ ਦੇ ਸੰਗਲੀ ਪਾ ਰੱਖੀ ਐ
ਰੱਸਾ ਚੱਕ ਕੇ ਲਿਆਉਣਾ ਤੈਨੂੰ।
ਇਹਨੇ। ਇਹ ਬਲੇਮੇ ਦੇ ਲੈਂਦਾ ਜੰਮੀ ਆ ਬੂਰਾ ਕੱਟਾ। ਇਹਦੇ ਸੰਗਲੀ ਦੇਖ ਲੈ, ਰੱਸਾ ਤੜਾਤਾ ਇਹਨੇ, ਪਤਾ ਨਹੀਂ ਕਿਵੇਂ ਸੰਗਲੀ ਪਾਈ ਹਾਰ ਕੇ। ਰੱਸਾ ਤਾਂ ਕੱਢ ਕੇ ਲਿਆਉਣਾ ਸੀ ਅੰਦਰੋਂ, ਯਾਦ ਹੀ ਨਹੀਂ ਰਹੀ ਗੱਲ।
ਇਹਨੇ ਸਿੰਘ ਚ ਫਰਕ ਸੰਗਲੀਆਂ ਦਾ ਤਾਂ ਇਹੀ ਆ ਬਈ।
ਸਿੰਘ ਜੀ ਪਰਖੇ ਨੇ ਐਨੇ ਉਰੇ ਆ ਕੇ ਪਾਇਆ ਇੱਥੇ।
ਤੜਕੇ ਦਾ ਫਰਕ।
ਪਹਿਲਾਂ ਤਾਂ ਅੰਦਰ ਤਾਂ ਰਾਤ ਕੋਈ ਪਾਇਆ ਨਹੀਂ, ਪਤਾ ਨਹੀਂ ਕੀ ਆਦਤ ਹੈ ਇਹਨੂੰ ਸਿੰਘ ਚ ਸੰਗਲ ਪਾਉਣ ਦੀ, ਪਤਾ ਨਹੀਂ ਕੀ ਆਦਤ ਹੈ।
ਬਣ ਕੇ ਇਹਦੇ ਗੋਲੀਆਂ ਕਹਿੰਦਾ ਸੀ, ਮੈਂ ਕਿਹੜਾ ਲਿਆ ਕੇ ਦੇ।
ਹਾਂ, ਉਹ 20-20 ਗੋਲੀਆਂ। ਆਪਣੀ ਝੋਟੀ ਆ ਜਾਏ ਨਾ, ਧਾਰ ਕੱਢ ਲਈਏ, ਉਦੋਂ ਬਾਅਦ ਵੀ ਐ ਪਸਮ ਜਾਂਦੇ ਨਾਲ ਦੀ ਨਾਲ ਅੱਧੇ ਪੌਣੇ ਘੰਟੇ ਬਾਅਦ। ਡਾਕਟਰ ਕਹਿ ਗਏ ਸੀ ਗੋਲੀਆਂ, ਕਹਿੰਦਾ 20-20 ਗੋਲੀਆਂ ਦੇ ਦਿਓ ਰੋਜ਼ ਦੀਆਂ, ਮੈਡੀਕਲ ਤੋਂ ਮਿਲ ਜਾਣਗੀਆਂ, ਆਪਣੇ ਪਿੰਡ ਚੋਂ ਹੀ ਮਿਲ ਜਾਣਗੀਆਂ। ਉਸ ਮੰਗਵਾਈਆਂ ਨਹੀਂ ਗਈਆਂ, ਸਵੇਰ ਦਾ ਕੋਈ ਘਰੇ ਹੀ ਨਹੀਂ ਆਇਆ।
ਵਾਲੇ ਵਾਲੇ ਸਾਰੇ ਪਾ ਦੇ, ਪਾ ਦੇ ਸਾਰਾ।
ਨਹੀਂ ਫਿਰ ਉਹ ਪਿਆ ਕਿਉਂ ਨਾ ਡੱਕਣਾ ਬੱਠਲ। ਫਿਰ ਕੀ ਕਰੀਏ ਜੀ, ਚੱਕ ਸਰਵਾਈਕਲ ਦੀ ਪ੍ਰੋਬਲਮ, ਗੋਹਾ ਚੱਕਿਆ ਨਹੀਂ ਜਾਂਦਾ, ਜ਼ਿਆਦਾ ਸਿਰ ਤੇ ਵਜਨ। ਡਾਕਟਰ ਕਹਿੰਦੇ ਵਜਨ ਚੱਕਣਾ ਬੰਦ ਕਰੋ, ਬੰਦ ਕਰੋ। ਕੀ ਕਰੀਏ ਜੀ, ਟੋਕਰੇ ਚੱਕਦੇ ਆ ਹਰੇ ਦੇ ਭਰ ਭਰ ਕੇ, ਤਾਂ ਵੀ ਏਡੇ ਏਡੇ ਭਾਰੇ।
ਉਹਦਾ ਮੌਸਮ ਦਾ ਬਹੁਤ ਫਰਕ ਪੈ ਗਿਆ।
ਹਾਂ, ਮੌਸਮ ਬਹੁਤ ਸੋਹਣਾ ਹੋ ਰਿਹਾ ਜੀ। 3-4 ਦਿਨਾਂ ਦਾ ਮੌਸਮ ਦਾ ਬਹੁਤ ਫਰਕ ਪੈ ਗਿਆ, ਗਰਮੀ ਬਿਲਕੁਲ ਘਟ ਰਹੀ ਹੈ ਹੁਣ, ਵਧੀਆ ਮੌਸਮ ਹੋ ਗਿਆ ਜਮਾ। ਹੁਣ ਤਾਂ ਪੱਖਿਆਂ ਦੀ ਹਵਾ ਵੀ ਲੱਗਣ ਲੱਗ ਗਈ ਛੱਤ ਵਾਲਿਆਂ ਦੀ। ਪਹਿਲਾਂ ਤਾਂ ਐਂ ਲੱਗਦਾ ਸੀ ਵੀ ਹਵਾ ਹੀ ਨਹੀਂ ਦਿੰਦੇ ਇਹ।
ਨਾ ਅਮਰੂਦ ਦੇਖਣੇ ਪਈਆਂ ਨੇ।
ਅਮਰੂਦ ਛੱਡਦੇ ਨਹੀਂ ਕੋਈ, ਤੁਰਿਆ ਜਾਂਦੇ, ਕੋਈ ਨਰੇਗਾ ਵਾਲੇ ਆ ਗਏ ਜਾਂ ਹੋਰ, ਤੁਰੇ ਜਾਂਦੇ ਨਹੀਂ ਛੱਡਦੇ ਗੇ। ਸਾਉਣ ਦੇ ਮਹੀਨੇ ਦਾ ਹੁਣ ਪਤਾ ਲੱਗਿਆ ਵੀ ਸਾਉਣ ਦਾ ਮਹੀਨਾ, ਰੱਬ ਨੇ ਠੰਡ ਕਰੀ ਹੈ ਮਾੜੀ ਜਿਹੀ, ਮੌਸਮ ਸੋਹਣਾ ਹੋਇਆ। ਅੱਧਾ ਸਾਉਣ ਤਾਂ ਅੱਧੇ ਤੋਂ ਜ਼ਿਆਦਾ ਟਪਾਤਾ ਰੱਬ ਨੇ ਆਈ ਗਰਮੀ ਗਰਮੀ 'ਚ। ਪਾਣੀ ਜਮੀ ਘੱਟ ਪੀਣ ਲੱਗ ਗਈਆਂ ਹੁਣ ਫੇਰ। ਹਟ ਜਾ।
ਓ
ਉਹ ਦੋਨੇ ਮਾਮਾ ਧੀਆਂ ਵਧੀਆ ਰੱਜ ਕੇ ਪਾਣੀ ਪੀਂਦੀਆਂ ਨੇ, ਇਹਨਾਂ ਦੇ ਨਖਰੇ ਜ਼ਿਆਦੇ ਨੇ ਥੋੜੇ ਜਿਹੇ।
ਓ ਓ ਓ।
ਪੀ ਲੋ ਪੀ ਲੋ, ਸਵੇਰ ਤੱਕ ਪਾਣੀ ਮਿਲੂਗਾ ਫਿਰ। ਇਹ ਤਾਂ ਆਪਦੀ ਜਗ੍ਹਾ ਤੇ ਜਾ ਕੇ ਪੀਊਗੀ। ਆ ਝੋਟੀ ਤਾਂ ਪੀਊਗੀ ਤਾਂ ਇੱਕ ਬਾਲਟੀ, ਪਰ ਪੀਊਗੀ ਆਪਦੀ ਜਗ੍ਹਾ ਤੇ ਜਾ ਕੇ। ਝੋਟੀ ਤਾਂ ਆਪਣੇ 20 ਤਰੀਕ ਤੋਂ 19 ਤੋਂ ਲੱਗ ਗਿਆ ਇਹਨੂੰ, ਆ 19 ਨੂੰ 10 ਪੂਰੇ ਹੋ ਜਾਣਗੇ ਤੇ ਤਾਰੇ ਹੀ ਨਹੀਂ ਜਮੀ। ਅਸੀਂ ਡਾਕਟਰ ਨੂੰ ਪੁੱਛਿਆ ਸੀ, ਵਿਟਾਮਿਨ ਐਚ ਵੀ ਅਸੀਂ ਸਟਾਰਟ ਕਰ ਰੱਖੀ ਹੈ, ਮਹੀਨਾ ਸਵਾ ਮਹੀਨਾ ਪਹਿਲਾਂ ਕਰਤੀ ਸੀ, ਇੱਕ ਮਹੀਨਾ ਰਹਿ ਗਿਆ ਸੂਣ ਦਾ ਇਹਦਾ। ਤੇ ਲਿਓ ਤਾਰਦੀ ਨਹੀਂ, ਪਤਾ ਨਹੀਂ ਕੀ ਗੱਲ। ਡਾਕਟਰ ਕਹਿੰਦਾ ਅੱਜ ਕੱਲ੍ਹ ਖੜ, ਕਹਿੰਦਾ ਸਾਰੀਆਂ ਤੁਰਤੀ ਤਾਰਦੀਆਂ ਨੇ ਪਹਿਲਣਾ। ਪਤਾ ਨਹੀਂ ਕੀ ਹੋ ਰਿਹਾ ਡੰਗਰਾਂ ਨੂੰ, ਐਂ ਲੱਗਦਾ ਕੋਈ ਪਾਏ ਦਾ ਫਾਇਦਾ ਹੀ ਨਹੀਂ ਹੈਂਡਲ ਕਰੀ ਬੰਦਾ। ਕਿਉਂ ਡੋਲੀ ਜਾਣਾ ਪਾਣੀ। ਇਹ ਆਹ ਟੋਕਰਾ ਹੀ ਭਰ ਲਾਂਗੇ ਸੰਨੀ ਦਾ ਦੂਜਾ ਵੀ।
ਐਨੀ ਸੰਗੜੀ ਨਹੀਂ।
ਹੈਂ?
ਐਨੀ।
ਨਹੀਂ, ਤੜਕੇ ਟੋਕਰਾ ਭਰ ਗਿਆ ਸੀ, ਦੋ ਟੋਕਰੇ ਸਾਰੇ ਨੂੰ ਫਿਰ ਚੱਕ ਕੇ ਪੈ ਜਾਂਦੇ ਨੇ ਸਵੇਰੇ। ਵੱਡੇ ਭਰ ਲੈਂਦੀ ਫਿਰ ਜਿਹੜੇ ਬਚੀ ਐ ਉਹ ਐਂ ਜਾਊਗੀ, ਉੱਥੇ ਰਹਿ ਜੂਗੀ ਮੁੜ ਕੇ। ਛੋਟੀ ਬਾਲਟੀ 'ਚ ਪਾਵਾਂ। ਟੱਬ ਵੀ ਹੋ ਗਿਆ ਖਾਲੀ। ਹਾਏ ਹਾਏ, ਦਾਣਾ ਵੀ ਆਹ ਚ ਆ ਹੋ ਗਿਆ, ਦਾਣਾ ਵੀ ਮੁੱਕ ਗਿਆ ਜੀ ਆਪਣਾ ਤਾਂ। ਵਿਚਾਰਾ ਆਪਣਾ ਨੌਕਰ ਜਿਹੜਾ ਮੁੱਕ ਗਿਆ, ਉਹ ਪੀ ਕੇ ਗਿਆ ਸੀ ਦਾਣਾ। ਕੋਈ ਵੀ ਬੰਦਾ ਜਿਹੜਾ ਜਾਂਦਾ ਹੋਇਆ ਕੰਮ ਕਰਕੇ ਜਾਂਦਾ ਨਾ, ਉਹ ਆਪਾਂ ਨੂੰ ਹਮੇਸ਼ਾ ਯਾਦ ਰਹਿੰਦਾ ਵੀ ਉਹ ਆਹ ਕੰਮ ਕਰਕੇ ਗਿਆ ਸੀਗਾ। ਆਹ 17 ਤਰੀਕ ਨੂੰ 2 ਮਹੀਨੇ ਹੋ ਜਾਣਗੇ ਜਿਹਨੂੰ ਵਿਚਾਰੇ ਨੂੰ, ਤੇ ਦਾਣੇ ਆਪਣੇ ਨੂੰ ਮੁੱਕੇ ਨੂੰ 3-4 ਦਿਨ ਹੋ ਗਏ। ਦੋ ਢੋਲ ਭਰ ਲਏ ਸੀ ਆਪਾਂ ਵੱਡੇ ਤੇਲ ਵਾਲੇ, ਤੇ ਬਾਕੀ ਆਪਾਂ ਗੱਟਿਆਂ 'ਚ ਰੱਖ ਲਿਆ ਸੀਗਾ। ਡੇਢ ਕੁ ਮਹੀਨਾ ਚੱਲਦਾ ਜੀ ਆਪਣੇ ਦਾਣਾ, ਦੋ ਢੋਲ ਹੋਣ, ਦੋ ਤਿੰਨ ਬਾਹਰ ਗੱਟੇ ਹੋਣ, ਡੇਢ ਮਹੀਨਾ ਚੱਲ ਜਾਂਦਾ। ਉਹਦੀ ਝੋਟੀ ਦੀ ਸਰੋਂ ਵਾਲੀ ਲੇਟੀ ਵੀ ਮੁੱਕ ਗਈ, ਉਹ ਵੀ ਪੀਵਾਂਗੇ ਹੁਣ, ਇਹ 'ਚ ਚੱਕੀ ਲਾਵਾਂਗੇ, ਇਸੇ 'ਚ ਹੀ ਪੀ ਲਾਂਗੇ। ਤਨੇ ਕਿਹਾ ਸੀ ਵੀ ਆਹ ਲਾ ਲਓ, ਜਿਹੜੀ ਥੋੜ੍ਹੀ ਕਣਕ ਪਈ ਉਹ ਗੱਟਿਆਂ 'ਚੋਂ ਨਿਬੜ ਜਾਂਦੀ, ਉਹ ਥੋੜ੍ਹੀ ਜਿਹੀ ਤੂੜੀ ਵਾਲੀ ਕਣਕ ਸੀਗੀ। ਇਹ ਚੱਕੀ 'ਚ ਪਾਉਣ ਨੂੰ ਜੀ ਨਹੀਂ ਕਰਦਾ ਵੀ ਕਿਤੇ ਚੱਕੀ ਇਹ ਖਰਾਬ ਹੋ ਜੇ, ਕੋਈ ਰੋੜ ਆ ਜਾਂਦਾ ਹੁੰਦਾ ਵਿੱਚੋਂ, ਤਾਂ ਰੋੜ ਸਾਰੇ ਚੁਗਦੇ ਆ, ਫਿਰ ਵੀ ਕੀ ਪਤਾ ਲੱਗਦਾ। ਹੁਣ ਜੇ ਧਰਤੀ ਹੁਣ ਤਾਂ ਉੱਥੇ ਹੀ ਖਾਊਗਾ ਖੁਰਲੀ 'ਚ ਕੱਟੇ ਨੇ, ਹੁਣ ਜਮਾ ਨਹੀਂ ਖਾਣੀ ਲੇਟੀ ਧਰਤੀ ਜੇ ਇਹਦੀ। ਪਰਾਂ ਹੋ, ਖਾ ਲੈ, ਆਹ ਖਾ ਲੂਗਾ, ਬੱਤੀਆਂ ਜਮਾ ਨਹੀਂ ਖਾਂਦਾ, ਐਡਾ ਇਹ ਖਰਾਬ ਕੱਟਾ।
ਗਰਮੀ ਆ ਗਈ, ਪਹਿਲਾਂ ਐ ਲੱਗ ਰਿਹਾ ਸੀ ਮੌਸਮ ਸਹੀ ਹੈ, ਗੋਹਾ ਸਿੱਟਿਆ, ਹਰੇ ਦੇ ਰੇੜੇ ਚੱਕੇ ਟੋਕਰੇ, ਤੇ ਤਓ ਆ ਗਿਆ ਸਰੀਰ ਨੂੰ ਜਮੀ। ਹੁਣ ਹੈਂ ਪਤਾ ਲੱਗਣ ਲੱਗ ਗਿਆ ਵੀ ਗਰਮੀ ਫੇਰ ਹੋ ਗਈ।
ਮੰਮੀ ਸੁਣ ਕੇ ਬਹੁਤ ਹੋਰ ਕੀ ਨਹੀਂ ਵੇਚਣ ਪਈ।
ਪਲ ਰਹੀ ਹੈ ਹੁਣ ਤਾਂ ਇਹ।
ਜਮੀ ਮੈਂ ਕਹਿੰਦੀ ਆ ਪਲ ਗਈ ਆ, ਫੜਾ ਦੇ ਤਾਂ ਹਲਕ ਗਈ।
ਰੱਸਾ ਤੋੜਤਾ ਜੀ, ਦੇਖ ਲਓ ਇਹਨੇ ਰਾਤ। ਦੋ ਥਣ ਚੁੰਗਦੀ ਹੈ ਪੂਰੇ, 2.5 ਲੀਟਰ ਦੁੱਧ ਅਸੀਂ ਚੋਨੇ ਆ। ਢਾਈ ਤਾਂ ਚੱਲ ਨਹੀਂ, ਚੱਲ ਧਾਰਾਂ 'ਚ ਰਹਿ ਜਾਂਦੇ ਨੇ, 2 ਲੀਟਰ ਦੁੱਧ ਤਾਂ ਇਹ ਪੀਂਦੀ ਪੀਂਦੀ ਇੱਕ ਟਾਈਮ ਦਾ। ਸਾਨੂੰ ਐ ਹੋ ਗਿਆ ਵਿਚਾਰੀ ਕਮਜ਼ੋਰੀ ਜੀ, ਚੱਲ ਪਲ ਜੂਗੀ। ਇਹ ਜੰਮੀ ਚੰਬਲ ਗਈ। ਰਾਤ ਨੂੰ ਖੁੱਲ ਗਈ ਸੀ 2 ਵਜੇ, ਰੱਸਾ ਤੜਾ ਤਾਂ ਸੀ, ਭੱਜ ਗਈ ਸੀ ਉਧਰ ਵਿਹੜੇ 'ਚ। ਖੜ ਜਾ, ਆ ਮੂੰਹ ਜਾ ਨਾ ਲਾ, ਖੜ।
ਮੈਂ ਤਾਂ ਮੈਂ ਵੇਚਣ ਨੂੰ ਜੀ ਨਹੀਂ ਕਰਦਾ, ਝੋਟੀ ਵੇਚ ਦੂੰ।
ਹੁਣ ਖੜ ਜਾ। ਪਾਪੇ ਨੇ ਤਾਂ ਪਤਾ ਨਹੀਂ ਕਿਵੇਂ ਕੁਛ ਬੰਨੀ ਐ ਇਹਦੇ ਆਹ, ਉਹ ਤਾਂ ਜਮੀ ਪੱਕਾ ਹੀ ਜਾਬਤਾ ਕਰਤਾ ਪਾਪੇ ਨੇ ਤਾਂ, ਮੁੜ ਕੇ ਵੀ ਸੰਗਲੀ ਕੱਢਣੀ ਹੋਈ ਨਹੀਂ। ਨਹੀਂ ਖੜ ਜਾ ਪੜੀਏ। ਲੈ ਲੈ ਲੈ, ਦੁੱਧ ਹੈ। ਕਿਵੇਂ ਜਵੰਤੀ ਨਹੀਂ ਤੂੰ। ਖੜ ਜਾ ਖੜ ਜਾ, ਬਾਹਲੀ ਸਿਆਣੀ ਐ, ਪਾਣੀ ਤਾਂ ਪੀਂਦੀ ਨੀ ਗੀ। ਹੁਣ ਮੈਂ ਕਿਵੇਂ
ਇਹਦਾ ਪਾਣੀ ਵੀ ਵਧੀਆ ਪੀਂਦੀ ਹੈ, ਨੀਰਾ ਵੀ ਵਧੀਆ ਖਾਂਦੇ, ਬਹੁਤ ਵਧੀਆ ਕੱਟੀ ਹੈ।
ਪਾਣੀ ਹੁਣ ਆਪਾਂ ਪਿਆ ਹੀ ਨਹੀਂ ਇਹਨੂੰ।
ਹੈਂ?
ਪਾਣੀ ਹੁਣ ਤਾਂ ਰਹੀ ਨਹੀਂ।
ਹੁਣ ਕਿਉਂ? ਹੁਣ ਤੇਰੇ ਮੂੰਹੋਂ ਪਾਣੀ ਚੱਕਿਆ ਸਾਰੇ ਦਿਨ ਦਾ।
ਅੱਛਾ, ਪੂਰਾ ਦਿਨ ਇਹਦੇ ਮੂਹਰੇ ਬਾਲਟੀ ਪਈ ਰਹੀ ਹੈ।
ਹੋਰ।
ਮੈਂ ਇਸ ਵੇਚਣ ਦੀ ਸਲਾਹ ਕਰਦੇ ਹਾਂ ਜੀ ਆਪਾਂ ਇਹ, ਜੇ ਵਿਕੂਗੀ 2 ਰੁਪਏ ਵਟਾਊਗੀ। ਇੰਨੀਆਂ ਸਾਂਭਦੀਆਂ ਨਹੀਂ ਜੀ ਇਕੱਠੀਆਂ। ਹੁਣ ਆਪਣੀ ਝੋਟੀ ਸੂਪੂਗੀ ਜੀ ਪਹਿਲਣ, ਫਿਰ ਉਹ ਪਹਿਲਣ ਨਹੀਂ ਵੇਚ ਸਕਦੇ, ਉਹਦਾ ਨਹੀਂ ਕੁਛ ਬਟਣਾਗਾ। ਪਰ ਉਹਨੂੰ ਅਸੀਂ ਵੇਚਣਾ ਵੀ ਨਹੀਂ ਚਾਹੁੰਦੇ, ਚਾਹੇ ਬਟੇ ਚਾਹੇ ਨਾ ਬਟੇ, ਉਹਨੂੰ ਅਸੀਂ ਵੇਚਣਾ ਨਹੀਂ ਚਾਹੁੰਦੇ। ਵਧੀਆ ਰਵੇ ਦੀ ਹੈ ਜੀ ਝੋਟੀ ਉਹ, ਉਹਨੂੰ ਨਹੀਂ ਵੇਚਦੇ। ਇਹ ਵੀ ਸ਼ਾਇਦ ਕੋਈ ਪਿੰਡ ਦਾ ਦੇਖਣ ਆਇਆ ਸੀ, ਮੈਂ ਕਿਹਾ ਸੀ, ਮੈਂ ਕਹਿ ਦਾਂਗੇ ਵੀ ਜਦੋਂ ਵੇਚਣੀ ਹੋਈ ਬਈ ਸਾਨੂੰ ਦੇ ਦਿਓ ਮੈਂ ਗਾਂ ਵਾਲੇ ਸੂਏ। ਖੜ ਜਾ, ਮੈਂ ਕਿੱਧਰੇ ਇਹਨੂੰ ਲੈ ਕੇ ਜਾਂਦੀ, ਮੈਂ ਕੀ ਕਰਾਉਣਾ ਇਹਦੇ ਤੋਂ, ਮੈਨੂੰ ਤਾਂ ਆਪ ਹੀ ਤਪਾ ਲਿਆ ਇਹਨੇ। ਲੈ ਗਲਾ ਰੱਸਾ ਤਾਂ ਉਹੀ ਰਹਿ ਗਿਆ, ਚਲ ਆਹ ਪੈ ਗਿਆ ਹੁਣ ਹੇਠਲਾ ਰੱਸਾ।
ਗੱਦੇ ਤੇ ਚੜ੍ਹ ਕੇ ਆਰਾਮ ਨਾਲ ਬਹਿ ਜਾਂਦੀ ਰਾਤ ਨੂੰ। ਇਹ ਗੱਦਾ ਕਰ ਦਿੰਦੇ ਆ ਟੇਢਾ ਜਿਹਾ, ਗੱਦੇ ਤੇ ਹੀ ਰਹਿੰਦੀ ਹੈ ਕੱਟੀ ਇਹ। ਪਿੰਡ ਦੇ ਦੇਖਣ ਆਏ ਸੀ, ਦੇਖਾਂਗੇ ਪਿੰਡ ਦੇ ਲੈਣਗੇ। ਮੈਂ ਕਿਹਾ ਜੀ ਕਹਿ ਦਾਂਗੇ ਜਿੱਦਣ ਤੁਸੀਂ ਕਿਤੇ ਵੇਚਣੀ ਹੋਈ ਸਾਡੀ ਮੈਂਸ ਸਾਨੂੰ ਵਾਪਸ ਦੇ ਦਿਓ। ਮੈਂਸ ਬਹੁਤ ਸੀਲ ਹੈ ਜੀ, ਜੰਮੀ ਨਹੀਂ ਚੌੜ ਚਿੱਤੀ ਮੈਂਸ ਹੈਗੀ। ਬਸ ਹੁਣ ਇੰਨੀਆਂ ਸਾਂਭਦੀਆਂ ਨਹੀਂ, ਚਾਰ ਮੈਂਸਾਂ ਹੋ ਜਾਣਗੀਆਂ ਦੁੱਧ ਵਾਲੀਆਂ ਆਪਣੇ। ਫਿਰ ਆਪਾਂ ਮਗਰੋਂ ਮਨ ਕਰੇ ਫਿਰ ਇੱਕ ਵੀ ਨਾ ਹੋਵੇ। ਹੁਣ ਚੱਲ ਇਹਨੂੰ ਵੇਚ ਲਾਂਗੇ ਤੇ ਅੱਗੇ ਜੇ ਕਿਤੇ ਲੋੜ ਪਈ ਆਪਾਂ ਮੱਝ ਲੈ ਲਾਂਗੇ ਫਿਰ, ਕਿਉਂਕਿ ਦੋ ਤਿੰਨ ਮੱਝਾਂ ਬਹੁਤ ਹੁੰਦੇ ਨੇ ਘਰੇ ਦੁੱਧ ਵਾਲੀਆਂ। ਹੁਣ ਆਪਾਂ ਤਾਂ ਕਿਹੜਾ ਡਾਇਰੀ ਦਾ ਕੰਮ ਕਰਨਾ, ਆਪਣੇ ਘਰੇ ਬਹੁਤ ਇੰਨਾ ਕੁ। ਨਾਲੇ ਫਿਰ ਜੀ ਹੁਣ ਮਸ਼ੀਨ ਲੈ ਰੱਖੀ ਵਰਕ ਵਾਲੀ, ਜੇ ਉਹਨੂੰ ਪ੍ਰੋਪਰ ਟਾਈਮ ਨਹੀਂ ਦਿੰਦੇ ਤਾਂ ਉਹ ਨਹੀਂ ਚੱਲਦੀ, ਜੇ ਮੈਸਾਂ ਨੂੰ ਨਹੀਂ ਟਾਈਮ ਦਿੰਦੇ ਇਹ ਨਹੀਂ ਸਾਂਭਦੀਆਂ। ਫਿਰ ਇਹ ਤੋਂ ਚੰਗਾ ਨਾ ਸਾਂਭਣ ਨਾਲੋਂ ਚੰਗਾ ਤਾਂ ਆਪਾਂ ਵੇਚ ਦਈਏ ਵਿੱਚੋਂ ਡੰਗਰ। ਹਲ ਬਰਾਣ ਕਰਨ ਦਾ ਕੀ ਫਾਇਦਾ ਪਸ਼ੂਆਂ ਨੂੰ, ਵੀ ਸੇਵਾ ਨਾ ਕਰੀ ਹਲ ਬਰਾਣ ਜੇ ਹੋ ਜਾਂਦੇ ਨੇ, ਫਿਰ ਕੀ ਫਾਇਦਾ ਉਹਦਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਕਰ ਲਓ ਜੀ ਸਬਸਕ੍ਰਾਈਬ। Thank you.